ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਜੋ ਦੋਸਤੋ, ਦਿਖਾਈਏ ਤੁਹਾਨੂੰ ਇੱਕ ਬੜਾ ਸੋਹਣਾ ਏਰੀਆ। ਐਨ ਵਾਹੀਆਂ ਪਈਆਂ ਨੇ ਜ਼ਮੀਨਾਂ, ਤਿਆਰੀ ਆ ਮੂਹਰੇ ਫਸਲਾਂ ਬੀਜਣ ਦੀ। ਮਹੀਨੇ ਰਹਿ ਗਏ ਨੇ ਦੋ, ਮਾਰਚ, ਅਪ੍ਰੈਲ, ਮਈ ਦੇ ਵਿੱਚ ਬੀਜ ਬਿਜਾਈ ਸ਼ੁਰੂ ਹੋ ਜਾਂਦੀ ਆ। ਤੇ ਜਮਾਂ ਐਨ ਪੇਂਡੂ ਏਰੀਆ, ਜਿਵੇਂ ਕਹਿ ਦਈਏ ਖੇਤਾਂ ਵਾਲੀ ਪਹੀ। ਤੁਸੀਂ ਦੇਖਿਓ ਕੋਈ ਬਹੁਤੀ ਟ੍ਰੈਫਿਕ ਨਹੀਂ, ਐਨ ਖੁੱਲ੍ਹੀਆਂ ਡੁੱਲੀਆਂ ਜ਼ਮੀਨਾਂ ਪਈਆਂ ਨੇ। ਤੇ ਦਿਖਾਵਾਂਗੇ ਤੁਹਾਨੂੰ ਸਾਰਾ ਏਰੀਆ, ਬਣੇ ਰਹੋ ਵੀਡੀਓ ਦੇ ਨਾਲ। ਦੇਖੋ ਤੁਸੀਂ ਐਨ ਜਮਾਂ ਹੈ ਨਾ ਖੇਤਾਂ ਵਾਲੀ ਪਹੀ, ਬਸ ਪਈਆਂ ਵੀ ਇਹੋ ਜਿਹੀਆਂ ਨੇ ਇੱਥੇ। ਜ਼ਮੀਨਾਂ ਉੱਚੀਆਂ ਨੀਵੀਆਂ, ਕੋਈ ਪੱਧਰ ਜ਼ਮੀਨ ਬਹੁਤ ਘੱਟ ਆ, ਐਨ ਦੂਰ ਦੂਰ ਤੱਕ। ਤੇ ਘਰ ਵੀ ਤੁਹਾਨੂੰ ਦਿਖਾਵਾਂਗੇ ਖੇਤਾਂ 'ਚ ਹੀ ਪਾਏ ਹੋਏ ਲੋਕਾਂ ਦੇ। ਤੇ ਜਿਹੜੇ ਤਾਂ ਸੱਜਣ ਰਹਿੰਦੇ ਨੇ ਅਮਰੀਕਾ, canada ਵਰਗੇ ਦੇਸ਼ਾਂ 'ਚ, ਉਹਨਾਂ ਲਈ ਤਾਂ ਇਹ ਕੋਈ ਖਾਸ ਵੱਡੀ ਗੱਲ ਨਹੀਂ। ਜਿਹੜੇ ਕੋਈ ਸਾਡੇ ਵਰਗੇ ਮਾਤੜ ਪਿੰਡਾਂ 'ਚੋਂ ਆਏ ਨੇ ਜਾਂ ਹਜੇ ਵੀ ਪੰਜਾਬ 'ਚ ਨੇ ਜਿਹੜੇ, ਉਹਨਾਂ ਵਾਸਤੇ ਖੈਰ ਐਂ ਹੁੰਦਾ ਵੀ ਦੇਖੀਏ ਨਵੀਂ ਚੀਜ਼। ਪਰ ਪੰਜਾਬ ਨਾਲੋਂ ਸੋਹਣਾ ਕੁਛ ਨਹੀਂ, ਪੰਜਾਬ ਵਰਗੀ ਧਰਤੀ ਕਿਤੇ ਨਹੀਂ। ਇੱਕ ਸਮਾਂ ਸੀ ਪੰਜਾਬ ਉੱਚੇ ਨੀਵੇਂ ਟਿੱਬਿਆਂ ਨਾਲ, ਵੰਨ ਸਵੰਨੀਆਂ ਫਸਲਾਂ ਨਾਲ ਭਰਿਆ ਹੁੰਦਾ ਸੀ। ਹੁਣ ਦੋ ਫਸਲਾਂ ਨੇ ਥਾਂ ਲੈ ਲਈ ਆ ਸਾਰੀ, ਪਰ ਫਿਰ ਵੀ ਪੰਜਾਬ ਵਰਗੀ ਧਰਤੀ ਨਹੀਂ ਹੈਗੀ। ਠੀਕ ਆ, ਇਹਨਾਂ ਦੇਸ਼ਾਂ 'ਚ ਆਏ ਆ, ਕਿਸਮਤ ਲੈ ਕੇ ਆਈ ਆ। ਬਹੁਤ ਸਾਰੀਆਂ ਚੀਜ਼ਾਂ ਇੱਥੇ ਸੌਖੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਇੱਥੇ ਔਖੀਆਂ ਨੇ। ਬਾਕੀ ਆਪੋ ਆਪਣੀ ਸਮਝ ਦੇ ਹਿਸਾਬ ਨਾਲ ਜ਼ਿੰਦਗੀ ਆ। ਕੋਈ ਉਹਨੂੰ ਬਹੁਤ ਔਖੇ ਹੋ ਕੇ ਜਿਉਂਦਾ, ਕੋਈ ਸੌਖੇ ਹੋ ਕੇ ਜਿਉਂਦਾ। ਪਰ ਆਪਾਂ ਥੋੜ੍ਹਾ ਜਿਹਾ ਵਿੱਚ ਦੀ ਹਫ਼ਤੇ 'ਚ ਜਿਹੜੇ ਦੋ ਜਾਂ ਤਿੰਨ ਦਿਨ ਦੀ ਛੁੱਟੀ ਹੁੰਦੀ ਆ, ਉਹਦੇ ਫਿਰ ਆਪਾਂ ਕੰਮ ਤੋਂ ਪਾਸੇ ਹਟ ਕੇ ਮਾੜਾ ਮੋਟਾ ਕਿਸੇ ਪਾਸੇ ਘੁੰਮਣ ਜਾ ਆਈਦਾ ਅਤੇ ਨਾਲੇ ਬਣਾ ਲਈਦੀ ਆ ਵੀਡੀਓ, ਤੁਹਾਡੇ ਨਾਲ ਸਾਂਝ ਪੈ ਜਾਂਦੀ ਆ ਭਰਾਵਾਂ ਨਾਲ। ਵੀਡੀਓ ਆਪਣੀ ਪਰਿਵਾਰਕ ਹੁੰਦੀ ਆ, ਗੱਲਬਾਤ ਜਿਹੜੀ ਹੁੰਦੀ ਆ ਉਹ ਪਰਿਵਾਰਕ ਹੁੰਦੀ ਆ। ਪਰਿਵਾਰ 'ਚ ਬੈਠ ਕੇ ਵੀ ਤੁਸੀਂ ਸੁਣ ਸਕਦੇ ਹੋ ਅਤੇ ਕੋਈ ਇਹੋ ਜਿਹਾ ਮਾੜਾ ਸ਼ਬਦ ਨਹੀਂ ਵਰਤਿਆ ਹੁੰਦਾ। ਦੇਖੋ ਤੁਸੀਂ ਏਰੀਆ ਐਨ ਜਮਾਂ ਕੋਈ ਟ੍ਰੈਫਿਕ ਨਹੀਂ ਹੈਗੀ। ਬਾਕੀ ਜਿਹੜਾ ਟ੍ਰੈਫਿਕ ਦਾ ਟਾਈਮ ਉਹ ਜ਼ਿਆਦਾ ਸਵੇਰੇ ਹੁੰਦਾ, ਸਾਢੇ ਕੁ ਪੰਜ ਵਜੇ, ਪੰਜ ਤੋਂ ਲੈ ਕੇ ਸਾਢੇ ਪੰਜ, ਛੇ ਕੁ ਵਜੇ ਤੱਕ। ਉਦੋਂ ਲੋਕੀ ਕੰਮਕਾਰ 'ਤੇ ਜਾਂਦੇ ਆ। ਅਤੇ ਫਿਰ ਹੁੰਦਾ ਦੁਪਹਿਰੇ ਦੋ ਵਜੇ, ਦੋ ਵਜੇ ਛੁੱਟੀ ਹੁੰਦੀ ਆ, ਕਿਸੇ ਨੂੰ ਢਾਈ ਵਜੇ ਛੁੱਟੀ ਹੁੰਦੀ ਆ, ਤਿੰਨ ਕੁ ਵਜੇ ਤੱਕ ਉਦੋਂ ਪੂਰਾ ਸੜਕਾਂ 'ਤੇ ਰਸ਼ ਹੁੰਦਾ। ਅਤੇ ਉਸ ਤੋਂ ਬਾਅਦ 'ਚ ਸੜਕਾਂ ਲਗਭਗ ਸੁੰਨੀਆਂ ਹੁੰਦੀਆਂ ਨੇ, ਜਮਾਂ ਐਨ ਪੇਂਡੂ ਖੇਤਰ ਆ ਇਹ।
ਐਂ ਦੂਰ ਦੂਰ ਤੱਕ। ਹਜੇ ਤਾਂ ਚਲੋ ਜਦੋਂ ਫਸਲਾਂ ਹੋਈਆਂ ਨਾ ਚਾਰੇ ਪਾਸੇ, ਫਿਰ ਦਿਖਾਵਾਂਗੇ ਤੁਹਾਨੂੰ ਇੱਥੋਂ ਦਾ ਸੋਹਣਾ ਏਰੀਆ, ਐਨ ਚਾਰੇ ਪਾਸੇ ਹਰੇ ਬਾਈ, ਮੱਕੀਆਂ, ਸੋਇਆਬੀਨ ਅਤੇ ਕਣਕ, ਜੌਂ। ਜਾਣੀ ਤੁਹਾਨੂੰ ਆਪਣੇ ਪੁਰਾਣੇ ਪੰਜਾਬ ਦਾ ਭੁਲੇਖਾ ਵੀ ਪਊਗਾ, ਕਿਉਂ ਉੱਚੇ ਨੀਵੇਂ ਖੇਤ ਕਦੇ ਪੰਜਾਬ 'ਚ ਵੀ ਹੁੰਦੇ ਸੀ। ਅਤੇ ਦੇਖਿਓ ਤੁਸੀਂ ਐਨ ਆਨੰਦਮਈ ਨਜ਼ਾਰਾ ਬਣ ਜਾਂਦਾ। ਦੇਖੋ ਤੁਸੀਂ ਐਨ ਜਮਾਂ ਖੇਤਾਂ 'ਚ ਘਰ, ਜਮਾਂ ਐਨ ਸ਼ਾਂਤਮਈ ਮਾਹੌਲ ਦੇ ਵਿੱਚ ਰਹਿੰਦੇ ਆ ਲੋਕੀ ਇਹ। ਕੋਈ ਇੱਥੇ ਖੜਕਾ ਦੜਕਾ ਨਹੀਂ, ਕੋਈ ਕਿਸੇ ਦੀ ਇੱਕ ਦੂਜੇ ਨਾਲ ਖਟਬਟ ਨਹੀਂ ਹੈਗੀ ਜਮਾਂ, ਕੋਈ ਵੱਟ ਦਾ ਰੌਲਾ ਨਹੀਂ ਹੈਗਾ ਅਤੇ ਐਨ ਵਧੀਆ ਸ਼ਾਂਤਮਈ ਮਾਹੌਲ। ਬੱਦਲ ਵੀ ਐਂ ਲੱਗਦਾ ਜਿਵੇਂ ਵੀ ਥੋੜ੍ਹੀ ਕੁ ਦੂਰ ਹੀ ਨੇ, ਹੱਥ ਲਾ ਲਾਂਗੇ ਜਾ ਕੇ, ਕਿਉਂ ਉਚਾਈ 'ਤੇ ਹੋਣ ਕਰਕੇ ਨੇੜੇ ਲੱਗਦੇ ਆ ਨਾ ਬੱਦਲ। ਪੰਜਾਬ ਨਾਲੋਂ ਕਾਫੀ ਜ਼ਿਆਦਾ ਉਚਾਈ 'ਤੇ ਆ ਆਪਾਂ। ਅਤੇ ਕਦੇ ਧੁੱਪ ਹੋ ਜਾਂਦੀ ਆ, ਕਦੇ ਬੱਦਲਵਾਈ। ਅੱਜ ਅਸੀਂ ਗੇੜਾ ਕੱਢਣ ਚੱਲੇ ਸੀ, ਇੱਥੇ ਇੱਕ ਝੀਲ ਆ, ਉਹ ਦੇਖ ਕੇ ਆਉਂਦੇ ਹਾਂ। ਊਂ ਤਾਂ ਠੰਡ ਆ ਅੱਜ ਅਤੇ ਠੰਡ ਦਾ ਟਾਈਮ ਆ, ਇਸ ਕਰਕੇ ਝੀਲ 'ਤੇ ਕੋਈ ਬਹੁਤਾ ਉਹ ਨਹੀਂ ਹੋਣਾ ਹੈਗਾ, ਪਰ ਫਿਰ ਵੀ ਮਾਰ ਆਉਂਦੇ ਹਾਂ ਗੇੜਾ। ਜਿਵੇਂ ਆਪਣੇ ਗੁਰੂ ਘਰ ਬਣੇ ਹੋਏ ਨੇ, ਖੇਤਾਂ 'ਚ ਵੀ ਬਹੁਤ ਗੁਰੂ ਘਰ ਬਣੇ ਹੋਏ ਨੇ, ਇਸੇ ਤਰ੍ਹਾਂ ਇੱਥੇ ਖੇਤਾਂ ਦੇ ਵਿੱਚ ਚਰਚ ਵੀ ਬਣੇ ਹੋਏ ਨੇ। ਅਤੇ ਲਗਭਗ ਪੰਜਾਬ ਵਾਲਾ ਮਾਹੌਲ ਜਿਹਾ ਹੀ ਬਣ ਜਾਂਦਾ ਜਦੋਂ ਚਾਰੇ ਪਾਸੇ ਮੱਕੀਆਂ ਦੀ ਫਸਲ ਹੁੰਦੀ ਆ, ਐਨ ਹਰੇ ਬਾਈ, ਅਤੇ ਸੋਇਆਬੀਨ ਐਂ ਲੱਗਦੀ ਹੁੰਦੀ ਆ ਜਿਵੇਂ ਮੂੰਗੀ ਬੀਜੀ ਵੀ ਆ। ਇਹੋ ਜਿਹੀ ਗੱਲਬਾਤ ਆ ਭਾਈ ਅਮਰੀਕਾ ਦੀ, ਓਹਾਇਓ ਅਮਰੀਕਾ ਦੀ, canada ਦਾ border ਆ। canada ਵੀ ਸਾਨੂੰ ਨੇੜੇ ਹੀ ਪੈਂਦਾ ਇੱਥੋਂ ਲਗਭਗ। ਜੇ ਅਸੀਂ ਆਪਦੇ ਘਰ ਤੋਂ ਗੱਡੀ ਚਲਾਈਏ canada ਵੱਲ ਨੂੰ ਤਾਂ ਤਿੰਨ ਜਾਂ ਸਾਢੇ ਤਿੰਨ ਘੰਟਿਆਂ 'ਚ ਅਸੀਂ canada ਪਹੁੰਚ ਜਾਂਦੇ ਹਾਂ। ਟੋਰਾਂਟੋ ਦਾ border ਲੱਗਦਾ ਸਾਡੇ ਨਾਲ। ਬਾਕੀ ਦੇਖੋ ਰੌਲਾ ਚੱਲਦਾ, trump ਦੇ ਬਿਆਨ ਆ ਰਹੇ ਨੇ ਵੀ ਟੋਰਾਂਟੋ canada ਨੂੰ ਇਕਵੰਜਵਾਂ ਸੂਬਾ ਬਣਾ ਲਾਂਗੇ। ਦੇਖੋ ਕੀ ਬਣਦਾ ਆਉਣ ਵਾਲੇ ਸਮੇਂ ਦੇ ਵਿੱਚ।
ਅਤੇ ਵੈਸੇ canada ਦੀ ਜਿਹੜੀ ਆਬਾਦੀ ਆ ਉਹ ਲਗਭਗ ਸਾਰੀ canada america ਦੀ ਸਰਹੱਦ 'ਤੇ ਹੀ ਰਹਿੰਦੀ ਆ। ਨੱਬੇ ਪਰਸੈਂਟ ਆਬਾਦੀ ਜਿਹੜੀ ਉਹ ਸੌ ਕਿਲੋਮੀਟਰ ਦੇ ਏਰੀਏ 'ਚ ਰਹਿੰਦੀ ਆ, ਯਾਨੀ ਕਿ america ਦੇ ਲਵੇ ਲਵੇ ਹੀ ਸਾਰੀ ਆਬਾਦੀ ਆ canada ਦੀ। ਬਾਕੀ canada ਬਹੁਤ ਵੱਡਾ ਦੇਸ਼ ਹੈ, ਏਰੀਆ ਬਹੁਤ ਜ਼ਿਆਦਾ ਆ। ਇਹਨਾਂ ਦੀ ਸਰਹੱਦ ਵੀ ਆਪਸ ਦੇ ਵਿੱਚ ਬਹੁਤ ਲੰਬੀ ਸਰਹੱਦ ਆ, ਅੱਠ ਹਜ਼ਾਰ ਨੌ ਸੌ ਯਾਨੀ ਕਿ ਉਨਾਨਵੇਂ ਸੌ ਕਿਲੋਮੀਟਰ ਲੰਬੀ ਸਿੱਧੀ ਸਰਹੱਦ ਆ। ਦੁਨੀਆ ਦੀ ਸਭ ਤੋਂ ਲੰਬੀ ਅਤੇ ਸਿੱਧੀ ਜ਼ਮੀਨੀ ਸਰਹੱਦ canada america ਦੀ ਆ। ਐਡੀ ਸਰਹੱਦ ਹੈ ਨਹੀਂ ਦੁਨੀਆ 'ਚ ਕਿਤੇ। ਜੇ ਆਪਾਂ ਇੰਡੀਆ ਤੋਂ ਜਾਣਾ ਹੋਵੇ, ਪੰਜਾਬ ਤੋਂ ਜਾਣਾ ਹੋਵੇ ਆਸਟ੍ਰੇਲੀਆ ਪਝੱਤਰ ਸੌ ਕਿਲੋਮੀਟਰ ਲਗਭਗ, ਜੇ ਜਾਣਾ ਹੋਵੇ ਇੰਗਲੈਂਡ ਸੱਤ ਹਜ਼ਾਰ ਕਿਲੋਮੀਟਰ ਲਗਭਗ, ਪਰ ਇਹਨਾਂ ਦੀ ਸਰਹੱਦ ਨੌ ਹਜ਼ਾਰ ਕਿਲੋਮੀਟਰ ਲੰਬੀ ਆ। ਤੁਸੀਂ ਅੰਦਾਜ਼ਾ ਲਾ ਲਓ ਕਿੱਡਾ ਵੱਡਾ ਦੇਸ਼ ਹੋਊਗਾ। ਅਤੇ ਆਬਾਦੀ ਵੀ canada ਦੀ ਸਰਹੱਦ ਦੇ ਨਾਲ ਨਾਲ ਹੀ ਵੱਸਦੀ ਆ, ਲਗਭਗ ਸੌ ਕਿਲੋਮੀਟਰ ਦੇ ਏਰੀਏ 'ਚ ਨੱਬੇ ਪਰਸੈਂਟ ਆਬਾਦੀ, ਬਾਕੀ ਸਾਰਾ canada ਖਾਲੀ ਪਿਆ। ਸੋ ਦੇਖੋ ਕੀ ਬਣਦਾ ਆਉਣ ਵਾਲੇ ਸਮੇਂ ਦੇ ਵਿੱਚ। ਪਰ canada ਦਾ border ਆ ਸਾਡੇ ਲਵੇ, ਅਤੇ ਜੇ ਅਸੀਂ canada ਜਾਣਾ ਹੋਵੇ ਜਾ ਸਕਦੇ ਹਾਂ। ਜਦੋਂ ਮੌਸਮ ਥੋੜ੍ਹਾ ਜਿਹਾ ਠੀਕ ਹੋਇਆ ਫਿਰ canada ਦਾ ਲਾਵਾਂਗੇ ਗੇੜਾ, ਮੈਂ ਤੁਹਾਨੂੰ ਦਿਖਾਵਾਂਗੇ canada america ਦੀ ਸਰਹੱਦ, ਕਿਉਂਕਿ ਸਰਹੱਦ ਦੇ ਨਾਲ ਨਾਲ ਇੱਕ ਰੋਡ ਜਾਂਦਾ, ਉਹ ਰੋਡ ਤੋਂ ਦਿਖਾਇਆ ਜਾ ਸਕਦਾ ਸਾਰਾ ਕੁਛ। ਪਰ ਸਰਹੱਦ ਕੋਈ ਆਪਣੇ ਇੰਡੀਆ ਪਾਕਿਸਤਾਨ ਦੀ ਸਰਹੱਦ ਨਹੀਂ ਹੈਗੀ, ਕੋਈ ਤਾਰਾਂ ਨਹੀਂ ਲੱਗੀਆਂ, ਕੁਛ ਨਹੀਂ ਹੈਗਾ। ਪਰ ਹੁਣ ਸਖਤੀ ਬਹੁਤ ਆ। trump ਨੇ ਜਦੋਂ ਦੇ ਇਮੀਗ੍ਰੇਸ਼ਨ ਦੇ ਖਿਲਾਫ ਐਗਜ਼ੈਕਟਿਵ ਆਰਡਰ ਸਾਈਨ ਕੀਤੇ ਨੇ, ਹੁਣ ਸਖਤੀ ਬਹੁਤ ਆ। ਅਤੇ ਪਹਿਲਾਂ canada ਤੋਂ america 'ਚ ਦਾਖਲ ਹੁੰਦੇ ਸੀ ਟੱਪ ਕੇ, ਹੁਣ ਦੁਬਾਰੇ america ਤੋਂ canada ਨੂੰ ਜਾਣਾ ਸ਼ੁਰੂ ਕਰਤਾ। ਤੇ ਇਹੋ ਜਿਹੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹਿੰਦੇ ਹੁੰਦੇ ਹਾਂ। ਨਾ ਦਿਖਾ ਦਿੰਦੇ ਹਾਂ ਤੁਹਾਨੂੰ ਸੋਹਣਾ ਏਰੀਆ। ਦੇਖੋ ਤੁਸੀਂ ਐਨ ਖੇਤਾਂ 'ਚ ਸ਼ਾਂਤਮਈ ਮਾਹੌਲ 'ਚ ਬੈਠੇ ਨੇ ਲੋਕ। ਸ਼ਹਿਰ ਇਹਨਾਂ ਤੋਂ ਵੀਹ ਪੱਚੀ ਤੀਹ ਕਿਲੋਮੀਟਰ ਦੂਰ ਆ, ਪਰ ਸਾਧਨ ਨੇ ਆਪੋ ਆਪਣੇ, ਗੱਡੀਆਂ ਨੇ ਸਭ ਦੇ ਕੋਲੇ, ਅਤੇ ਇਸ ਕਰਕੇ ਜਿੱਥੇ ਵੀ ਕੋਈ ਰਹਿੰਦਾ ਕੋਈ ਬਹੁਤੀ ਦਿੱਕਤ ਨਹੀਂ ਆਉਂਦੀ ਹੈਗੀ। ਮਾੜੀਆਂ ਮੋਟੀਆਂ ਦਵਾਈਆਂ ਸਟੋਰਾਂ 'ਚੋਂ ਮਿਲ ਜਾਂਦੀਆਂ ਨੇ, ਉਹ ਹਰੇਕ ਆਪੋ ਆਪਣੇ ਘਰੇ ਲਿਆ ਕੇ ਰੱਖਦਾ, ਅਤੇ ਵੱਡੀ ਕੋਈ ਜ਼ਿਆਦਾ ਦਵਾਈ ਲੈਣੀ ਆ ਫਿਰ ਹਸਪਤਾਲ ਜਾਣਾ ਪੈਂਦਾ। ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।